ਕਿਸੇ ਵੀ ਧਰਮ ਦਾ ਕੋਈ ਵੀ ਪ੍ਰੋਗਰਾਮ ਹੋਵੇ, ਚਾਹੇ ਸਿੱਖ ਧਰਮ ਦਾ ਪ੍ਰੋਗਰਾਮ ਹੋਵੇ, ਚਾਹੇ ਹਿੰਦੂ ਧਰਮ ਦਾ ਪ੍ਰੋਗਰਾਮ ਹੋਵੇ, ਚਾਹੇ ਕ੍ਰਿਸਚਨ ਧਰਮ ਦਾ ਪ੍ਰੋਗਰਾਮ ਹੋਵੇ, ਕੋਈ ਵੀ ਅਫਸਰ ਕੋਤਾਹੀ ਵਰਤਦਾ ਹੈ ਤੇ ਉਹ ਹਰ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅੱਜ ਮੈਂ ਦੇਖਿਆ ਨਗਰ ਕੀਰਤਨ ਨਿਕਲ ਰਿਹਾ ਸੀ, ਰਾਹ ਦੇ ਵਿੱਚ ਕੂੜਿਆਂ ਦੇ ਢੇਰ ਲੱਗੇ ਪਏ ਸੀ। ਜਦੋਂ ਇੱਕ ਵੀਡੀਓ, ਇੱਕ ਅਕਾਲੀ ਆਗੂ ਗਾਂਹ ਵਧੂ ਜਿਹੜਾ ਆਪਣੇ ਆਪ ਨੂੰ ਕਹਿੰਦਾ ਹੈ, ਉਹ ਬੜਾ ਬੋਲ ਰਿਹਾ ਸੀ ਵੀ MLA ਦਾ ਰੋਲ ਹੈ, MLA ਦਾ। ਮੈਂ ਦੱਸਣਾ ਚਾਹੁੰਦਾ, ਕਿਉਂਕਿ ਇਹ ਲੋਕ ਜਿਹੜੇ ਨੇ ਨਾ, ਇਹ ਘਟੀਆ ਮਾਨਸਿਕਤਾ ਵਾਲੇ ਹੁੰਦੇ ਨੇ, ਇਹਨਾਂ ਨੂੰ ਹਰ ਕੰਮ ਦੇ ਵਿੱਚ ਸਿਆਸਤ ਚਾਹੀਦੀ ਹੁੰਦੀ ਹੈ। ਇਹ ਨਗਰ ਨਿਗਮ ਦਾ ਕੰਮ ਹੈ ਤੇ ਸਾਰੇ ਬਟਾਲੇ ਦੇ ਲੋਕ ਬੇਭਾ ਜਾਣਦੇ ਨੇ ਵੀ ਇਸ ਟਾਈਮ ਨਗਰ ਨਿਗਮ ਕਿਹਨਾਂ ਦੇ ਹੱਥ 'ਚ ਹੈ ਤੇ ਕਿਹਨਾਂ ਦਾ ਫਰਜ਼ ਬਣਦਾ ਹੈ। ਮੇਰੇ ਕੋਲ ਤੇ 8 ਘੰਟੇ ਹੋ ਗਏ ਹੋਣਗੇ ਤੁਹਾਡੀ ਵੀਡੀਓ ਆਈ ਨੂੰ, ਪਰ ਇਹ 8 ਘੰਟਿਆਂ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ 4 ਘੰਟਿਆਂ ਬਾਅਦ ਹੀ ਮੈਂ ਅਫਸਰ ਜਿਨ੍ਹਾਂ ਨੇ ਕੁਤਾਹੀ ਕੀਤੀ, ਸਸਪੈਂਡ ਕਰਕੇ ਰੱਖ ਦਿੱਤੇ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਨਗਰ ਨਿਗਮ ਦੇ ਗਾਂਹ ਵਧੂ ਜਿਹੜੇ ਬੈਠੇ ਨੇ ਉੱਥੇ, ਜਿਹੜੇ ਆਪਣੇ ਆਪ ਨੂੰ ਬੜੇ ਜ਼ਿੰਮੇਵਾਰ ਸਮਝਦੇ ਨੇ ਔਰ ਹਮੇਸ਼ਾ ਗੱਲ ਕਰਦੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ, ਆਪਾਂ ਆਪਣੀਆਂ ਜ਼ਿੰਮੇਵਾਰੀਆਂ ਤੇ ਵੀ ਕੰਮ ਕਰ ਲਈਏ। ਔਰ ਜੇ ਆਪਾਂ ਜ਼ਿੰਮੇਵਾਰੀਆਂ ਤੇ ਕੰਮ ਨਾ ਕਰਾਂਗੇ ਤੇ ਲੋਕਾਂ ਨੂੰ ਭਲੀ ਭਾਂਤ ਪਤਾ ਹੈ ਵੀ ਕੌਣ ਸਿਆਸਤ ਕਰ ਰਿਹਾ ਤੇ ਕੌਣ ਕੰਮ ਕਰ ਰਿਹਾ। ਸੋ ਹੁਣ ਫੈਸਲਾ ਫਿਰ ਮੇਰੇ ਲੋਕਾਂ ਦੇ ਹੱਥ 'ਚ ਹੈ ਔਰ ਮੈਂ
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।